ਓਏ ਭਾਈਓ ਤੇ ਭੈਣੋ, ਬੜੀ ਹੀ ਚੌਕਸੀ ਨਾਲ ਮਿਸ਼ਨ ਨੂੰ ਅੰਜਾਮ ਦੇਣਾ ਹੈ ਆਪਾਂ। ਅੱਤਵਾਦੀ ਨੂੰ ਫੜ ਕੇ ਵਾਪਸ ਇੰਡੀਆ ਮੁੜਨਾ ਹੈ ਭਾਈਓ ਤੇ ਭੈਣੋ। ਜੇ ਜਿਉਂਦਾ ਨਾ ਫੜਿਆ ਤਾਂ ਮੈਂ ਗੋਲੀ ਮਾਰ ਦੂੰ। ਹਾਂ, ਪਰ ਖਾਲੀ ਹੱਥ ਨਹੀਂ ਜਾਂਦੇ ਮੁੜਨਾ, ਖਾਲੀ ਹੱਥ ਨਹੀਂ ਮੁੜਨਾ। ਹਾਂ, ਗੋਲੀ ਮਾਰ ਦੂੰ ਗੋਲੀ। ਓਏ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਆ। ਚਲੋ ਬੋਲੋ ਜੈ ਹਿੰਦ। ਜੈ ਹਿੰਦ ਭਾਈਓ ਤੇ ਭੈਣੋ। ਓਏ ਯਾਰ, ਆਪਾਂ ਸਾਰੇ ਪਾਕਿਸਤਾਨ ਦੀ ਵਰਦੀ ਪਾ ਕੇ ਪੁਲਿਸ ਵਾਲੇ ਇੱਥੇ ਕੀ ਕਰੀ ਜਾਂਦੇ ਆ? ਓਏ ਹੌਲੀ ਬੋਲ ਸ਼ਹਿਜ਼ਾਦੇ, ਆਪਾਂ ਪਾਕਿਸਤਾਨ 'ਚ ਆ, ਅੱਤਵਾਦੀ ਨੂੰ ਫੜਨੇ ਆਏ ਆ। ਓਏ ਹਾਏ ਓਏ, ਮੈਨੂੰ ਮਰਵਾਉਂਗੇ ਹਾਲੇ ਹਾਲੇ। ਹਾਏ ਮੰਮੀ, ਮੈਨੂੰ ਬਚਾ ਲੈ, ਮੈਨੂੰ ਝੂਠ ਬੋਲ ਕੇ ਪਾਕਿਸਤਾਨ ਲਿਆਏ। ਹਾਏ, ਮੈਨੂੰ ਅੱਤਵਾਦੀਆਂ ਤੋਂ ਕਟਾਣਗੇ। ਮੰਮੀ, ਮੈਨੂੰ ਬਚਾ ਲੈ। ਹਾਏ ਮੰਮੀ, ਹਾਏ ਮੰਮੀ।